ऐतिहासिक मेले समाज में आपसी भाईचारक सांझ बढ़ते हैं। जिला kapurthala में एक सौ आठ बाबा किशनगिरी महाराज की स्थायी पुण्य स्मृति के अवसर पर बाबा तेलू जी कुटिया मोहल्ला लाहौरी गेट kapurthala में हर वर्ष मेले के रूप में मनाया जाता है। बाबा तेलू जी महाराज ऐसे पहुंचे हुए फकीर थे जिन्होंने अपने जीवन में भीषण सर्दी और गर्मी मौसम में साफा और पढ़ना के साथ फकीरी जीवन में शहर की परिक्रमा कर गांजा कर भला मांग कर अपना जीवन व्यतीत किया।
ਬਾਬਾ ਤੇਲੂ ਜੀ ਮਹਾਰਾਜ ਕੁਟੀਆ ਲਾਹੌਰੀ ਗੇਟ, ਉਹਨਾਂ ਦੀ ਸਤਾਈਵੀਂ ਬਰਸੀ ਜੋ ਕਿ ਰਕੇਸ਼ ਕੁਮਾਰ ਬੱਲੀ ਬਾਬਾ ਜੀ ਸਾਡੇ, ਉਹਨਾਂ ਦੀ ਰਹਿਨਮਾਈ ਹੋ ਹੋ ਰਹੀ ਹੈ ਤੇ ਦੇਸ਼ ਵਿਦੇਸ਼ ਤੋਂ ਸੰਗਤਾਂ ਜਿਹੜੀਆਂ ਇੱਥੇ ਉਚੇਚੇ ਤੌਰ ਤੇ ਪਹੁੰਚੇ, ਕਿਉਂਕਿ ਬੜਾ ਸੁਭਾਗਾ ਦਿਹਾੜਾ ਹੁੰਦਾ ਜਦੋਂ ਉਹਨਾਂ ਦੀ ਬਰਸੀ ਹੁੰਦੀ ਆ। ਔਰ ਦੇਸ਼ ਵਿਦੇਸ਼ ਤੋਂ ਵੀ ਸਾਨੂੰ ਲੋਕ ਸੁਨੇਹੇ ਭੇਜਦੇ ਆ ਔਰ ਬੜਾ ਵਧੀਆ ਮੈਸੇਜ ਆ ਕਿ ਬਾਬਾ ਜੀ ਨੇ ਇੱਥੇ ਰਹਿ ਕੇ ਕੁੱਲ ਦੁਨੀਆ ਸਾਡੇ ਕਪੂਰਥਲੇ ਸ਼ਹਿਰ ਦਾ ਤੇ ਆਲੇ ਦੁਆਲੇ ਦਾ ਵੀ ਬਹੁਤ ਭਲਾ ਕੀਤਾ।
ਕਮੇਟੀ ਵੱਲੋਂ ਕੀ ਪ੍ਰਬੰਧ ਕੀ ਕੀਤੇ ਗਏ?
ਕਮੇਟੀ ਵੱਲੋਂ ਉਚੇਚੇ ਤੌਰ ਤੇ ਲੰਗਰ ਪਾਣੀ ਦਾ, ਜਿਹੜੇ ਸਾਧੂ ਆਏ ਆ ਉਹਨਾਂ ਨੂੰ ਵੀ ਭੋਜਨ ਤੇ ਜੋ ਉਹਨਾਂ ਨੂੰ ਅਸੀਂ ਹਰ ਸਾਲ ਕਰਦੇ ਆ ਕੰਬਲ ਵਗੈਰਾ ਦਾ ਜੋ ਵੀ ਉਹ ਕਰਦੇ ਆ, ਬਹੁਤ ਵਧੀਆ ਕਮੇਟੀ ਵੱਲੋਂ ਉਪਰਾਲਾ ਆ। ਔਰ ਇੱਥੇ ਨਾਮਵਰ ਸਿੰਗਰ ਜੋ ਕਿ ਕਨਵਰ ਗਰੇਵਾਲ ਜੀ, ਦਵਿੰਦਰ ਦਿਆਲਪੁਰੀ ਜੀ, ਆਪਣੇ ਦੂਜੇ ਉਹ ਆਸ਼ੂ ਆਸ਼ੂ ਸਿੰਘ ਜੀ ਤੇ ਇੱਕ ਰਾਈਟਰ ਹੈ ਆਪਣੇ, ਕੀ ਨਾਮ ਸੀ ਬਾਬਾ ਜੀ ਉਹਨਾਂ ਦਾ, ਅੰਸਾ ਅੰਸਾਰੀ ਇਕਬਾਲ, ਤੇ ਹੋਰ ਇਹਨਾਂ ਦੇ ਵਿੱਚ ਬੜੇ ਪਹੁੰਚੇ ਮਹਾਨ ਹਸਤੀਆਂ ਸਿੰਗਰ ਜਿਹੜੇ ਇੱਥੇ ਪਹੁੰਚ ਰਹੇ ਆ।
ਕੀ ਜੇ ਗੱਲ ਕਰੀ, ਕੀ ਇਤਿਹਾਸ ਕੀ ਹੈ ਬਾਬਾ ਜੀ ਦਾ ਜਿਹੜਾ ਹੈ?
ਇਤਿਹਾਸ ਬਾਬਾ ਜੀ ਦਾ, ਬਾਬਾ ਜੀ ਦਾ ਇਤਿਹਾਸ ਇਤਿਹਾਸ ਹੀ ਆ ਜੀ, ਤੁਹਾਨੂੰ ਦਿਸਦਾ ਹੀ ਇਤਿਹਾਸ ਜਿਹੜਾ ਇੱਥੇ ਇੰਨੀ ਸੰਗਤ ਆ ਗਈ, ਇਤਿਹਾਸ ਹੀ ਆ ਬਾਬਾ ਜੀ ਦਾ। ਜੇ ਉਹਨਾਂ ਨੇ ਕੋਈ ਗੱਲਬਾਤ ਸੀਗੀ, ਕਿਉਂਕਿ ਜਿੰਨੀ ਸੰਗਤ ਉਹਨਾਂ ਨਾਲ ਜੁੜੀ ਆ, ਦਿਲੋਂ ਜੁੜੀ ਆ, ਇਤਿਹਾਸ ਉਹਨਾਂ ਦਾ, ਉਹਨਾਂ ਨੇ ਗਰੀਬਾਂ ਦਾ ਭਲਾ ਬਹੁਤ ਕੀਤਾ। ਔਰ ਜਿੱਥੇ ਕੁਟੀਆ ਹੈਗੀ ਇੱਥੇ ਆਂਢ ਗੁਆਂਢ ਵੀ ਉਹਨਾਂ ਨੇ ਬਹੁਤ ਭਲਾ ਕੀਤਾ। ਔਰ ਉਹਨਾਂ ਨੇ ਇੱਥੋਂ ਪੁੱਤਰਾਂ ਦੀਆਂ ਦਾਤਾਂ ਬਹੁਤ ਮਿਲੀਆਂ ਬਾਬਾ ਜੀ ਦਰਬਾਰ ਤੋਂ, ਤੇ ਉਹਨਾਂ ਦੀ ਬੜੀ ਦੇਣ ਆ ਸਮਾਜ ਨੂੰ, ਕਿਉਂਕਿ ਉਹਨਾਂ ਨੇ ਇੱਥੇ ਹਰ ਵਰਗ ਨੂੰ ਸਹਿਯੋਗ ਕੀਤਾ ਬਾਬਾ ਜੀ ਨੇ ਰਹਿ ਕੇ।